ਹਾਂਜੀ, ਕੀ ਨਾਂ ਜੀ ਆਪਣਾ?
ਗੁਰਬਚਨ ਸਿੰਘ ਭੂਰਾ ਜੀ।
ਹਾਂ, ਅ, ਕਿਹੜੇ ਅ, ਤੁਸੀਂ ਬੱਸ ਅ, ਵਾਲੇ?
ਜੀਬੀਐਸ ਟਰਾਂਸਪੋਰਟ ਜੀ।
ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਅ, ਜਿਹੜਾ ਬੱਸ ਅੱਡਾ ਖੇਮਕਰਨ ਦਾ?
ਬਹੁਤ ਵਧੀਆ ਆ ਬੱਸ ਅੱਡੇ ਆ, ਉੱਥੇ ਸੜਕ ਤੇ ਖਲਾਈ ਦੀਆਂ ਸੀ, ਟਰੱਕ ਟਰੁੱਕ ਲੰਘਦੇ ਜਦੋਂ ਸੀਜ਼ਨ ਆਉਂਦਾ ਸੀ, ਸਾਨੂੰ ਆਪ ਨੂੰ ਬਹੁਤ ਪਰੇਸ਼ਾਨੀ ਆਉਂਦੀ, ਕਦੀ ਗਾਂਹ ਕਰੋ, ਕਦੀ ਪਿਛਾਂਹ ਕਰੋ, ਟਰੱਕ ਮੋੜਨਾ, ਕਦੀ ਕੁਛ ਕਰੋ।
ਤੇ ਅ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਬੱਸ ਸਟੈਂਡ ਦੀਆਂ ਜਿਹੜੀਆਂ ਕੋਈ ਅ, ਰਹਿੰਦੀਆਂ ਤਰੁੱਟੀਆਂ?
ਉਹ ਤਾਂ ਜੀ ਆ ਸਾਡੇ ਵਾਸਤੇ ਆ, ਚਲੋ ਪੱਖੇ ਪੁੱਖੇ ਦੋ ਲੱਗ ਜਾਣ, ਕੋਈ ਬੀਬੀਆਂ ਸਵਾਰੀਆਂ ਜਾਂ ਭਾਊ ਹੁੰਦੇ ਨਾ ਬਹਿਣ ਵਾਸਤੇ ਕੋਈ ਪ੍ਰਬੰਧ ਕੀਤਾ ਜਾਵੇ, ਕਿਉਂਕਿ ਬਹਿਣ ਖਲੋਣ ਦਾ ਥੋੜ੍ਹੀ ਜਿਹੀ ਮੁਸ਼ਕਲ ਹੈ ਜੀ।
ਕੀ ਹੈ, ਸੀਟਾਂ ਸੂਟਾਂ ਲੱਗਣ ਵਾਲੀਆਂ?
ਹਾਂਜੀ ਹਾਂਜੀ।
ਅੰਦਰ ਸਿੰਘ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਤੇ ਅ, ਅ, ਕਿਹੜੇ ਆਪਣੇ ਤੁਸੀਂ ਬੱਸ ਸਰਵਿਸ ਚਲਾਉਂਦੇ?
ਦੀ ਨਿਊ ਮਾਝਾ ਟਰਾਂਸਪੋਰਟ।
ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਬੱਸ ਅੱਡਾ ਜਿਹੜਾ ਖੇਮਕਰਨ ਦਾ ਬਹਾਲ ਕੀਤਾ ਗਿਆ?
ਬਹੁਤ ਵਧੀਆ ਕੀਤਾ ਉਪਰਾਲਾ ਜੀ।
ਵਧੀਆ ਉਪਰਾਲਾ ਹੈ।
ਬਹੁਤ ਵਧੀਆ ਉਪਰਾਲਾ ਕੀਤਾ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਇਹੋ ਵੀ ਇੱਥੇ ਸਹੂਲਤ ਦਿੱਤੀ ਜਾਵੇ ਵੀ ਲੈਟਰਿਨ ਬਾਥਰੂਮ ਹੋਣ, ਬੀਬੀਆਂ ਆਉਣੀਆਂ ਵਾ, ਪਾਣੀ ਧਾਣੀ ਹੋਵੇ ਪੀਣ ਨੂੰ, ਬਜ਼ੁਰਗ ਬੱਚੇ ਵਿਚਾਰੇ ਬਹਿ ਕੇ ਪਾਣੀ ਧਾਣੀ ਪੀਣ ਠੰਡੇ ਥਾਂ, ਛਾਵੇਂ ਕੁਰਸੀਆਂ ਕਰਸੀਆਂ ਲਾ ਕੇ ਦਿਓ।